ਸਾਂਝਾ ਅਧਿਆਪਕ ਮੋਰਚਾ ਪੰਜਾਬ ਦਾ ਵਫਦ ਮੋਰਚੇ ਦੇ ਕਨਵੀਨਰ ਸਾਥੀ ਸੁਖਵਿੰਦਰ ਚਾਹਲ, ਬਲਜੀਤ ਸਲਾਣਾ, ਸੁਰਿੰਦਰ ਪੁਆਰੀ, ਸੁਰਿੰਦਰ ਕੰਬੋਜ, ਹਰਵਿੰਦਰ ਬਿਲਗਾ ਤੇ ਜਸਵਿੰਦਰ ਔਲਖ ਦੀ ਅਗਵਾਈ ਵਿੱਚ DPI ਸੀਨੀਅਰ ਸੈਕੰਡਰੀ ਸ੍ਰੀ ਪਰਮਜੀਤ ਸਿੰਘ ਜੀ ਨੂੰ ਮਿਲਿਆ। ਪਹਿਲਾਂ ਦਿੱਤੇ ਏਜੰਡੇ ਤੇ ਲਗਭਗ 3 ਵੱਜਣ ਵਿੱਚ 25 ਮਿੰਟ ਵਿਸਥਾਰ ਨਾਲ ਚਰਚਾ ਕੀਤੀ ਗਈ। ਬਦਲੀਆਂ ਸੰਬੰਧੀ ਪੋਰਟਲ ਖੋਲ੍ਹ ਦਿੱਤਾ ਗਿਆ ਹੈ, ਪਾਰਦਰਸ਼ੀ ਢੰਗ ਨਾਲ ਬਦਲੀਆਂ ਦਾ ਕੰਮ ਕੀਤਾ ਜਾਵੇਗਾ। ਆਪਸੀ ਬਦਲੀ ਲਈ ਸਟੇ ਦੀ ਸ਼ਰਤ ਖਤਮ ਕਰਨ ਲਈ ਮੰਤਰੀ ਜੀ ਨੂੰ ਲਿਖਿਆ ਜਾਵੇਗਾ। ਨਵੇਂ ਭਰਤੀ ਅਧਿਆਪਕਾਂ ਨੂੰ ਵਿਸ਼ੇਸ਼ ਮੌਕਾ ਦੇਣ ਦਾ ਫੈਸਲਾ ਉੱਚ ਪੱਧਰ ਤੇ ਹੋਣਾ ਹੈ, ਪ੍ਰਪੋਜ਼ਲ ਭੇਜ ਦਿੱਤੀ ਜਾਵੇਗੀ। ਐਗਜ਼ੈਂਪਟਡ ਕੈਟਾਗਰੀ ਲਈ ਪੋਰਟਲ ਹਰ ਮਹੀਨੇ ਖੋਲ੍ਹਿਆ ਜਾਵੇਗਾ। ਪ੍ਰਮੋਸ਼ਨਾਂ ਸੰਬੰਧੀ ਲੈਕਚਰਾਰ ਦੀਆਂ ਪ੍ਰਮੋਸ਼ਨਾਂ ਸਾਰੇ ਸੀਨੀਅਰ ਅਧਿਆਪਕਾਂ ਨੂੰ ਜਿਨ੍ਹਾਂ ਦੀ ਪਹਿਲਾਂ ਤਰੱਕੀ ਹੋਣੀ ਬਣਦੀ ਸੀ, ਸੀਨੀਅਰਤਾ ਦੇ ਆਧਾਰ ਤੇ ਜਲਦੀ ਤਰੱਕੀਆਂ ਕੀਤੀਆਂ ਜਾਣਗੀਆਂ। ਕੰਮ ਤੇਜ਼ੀ ਨਾਲ ਚੱਲ ਰਿਹਾ ਹੈ। ਅਧਿਆਪਕਾਂ ਨੂੰ ਕੋਰਟ ਕੇਸਾਂ ਤੋਂ ਬਚਣਾ ਚਾਹੀਦਾ ਹੈ। ਵਿਭਾਗ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ETT ਤੋਂ ਮਾਸਟਰ ਕਾਡਰ ਦੀ ਤਰੱਕੀ ਸੰਬੰਧ ਵਿੱਚ ਸਖਤ ਇਤਰਾਜ਼ ਪ੍ਰਗਟ ਕਰਦਿਆਂ ਮੋਰਚੇ ਦੇ ਆਗੂਆਂ ਨੇ ਤੁਰੰਤ ਤਰੱਕੀਆਂ ਦੀ ਮੰਗ ਕੀਤੀ। DPI ਸਾਹਿਬ, ਲੈਕਚਰਾਰ ਦੀਆਂ ETT ਤੋਂ ਮਾਸਟਰ ਕਾਡਰ ਦੀਆਂ ਤਰੱਕੀਆਂ ਕੀਤੀਆਂ ਜਾਣਗੀਆਂ, ਸੀਨੀਅਰਤਾ ਦਾ ਕੰਮ ਚੱਲ ਰਿਹਾ ਹੈ। ਮੋਰਚੇ ਦੇ ਆਗੂਆਂ ਨੇ ETT ਲਈ ਵੱਖਰਾ ਪ੍ਰਮੋਸ਼ਨ ਸੈੱਲ ਬਣਾ ਕੇ ਤੁਰੰਤ ਤਰੱਕੀਆਂ ਕੀਤੀਆਂ ਜਾਣ ਤਾਂ ਜੋ ਅਧਿਆਪਕ ਜੋ ਪਿਛਲੇ 6-7 ਸਾਲ ਤੋਂ ਇੰਤਜ਼ਾਰ ਵਿੱਚ ਹਨ ਨੂੰ ਇਨਸਾਫ ਦਿੱਤਾ ਜਾ ਸਕੇ। ਜੇ ਤੁਰੰਤ ਕਾਰਵਾਈ ਨਾ ਹੋਈ ਤਾਂ ਮੋਰਚਾ ਸੰਘਰਸ਼ ਦੇ ਮੈਦਾਨ ਵਿੱਚ ਜਾਵੇਗਾ। ਕੰਪਿਊਟਰ ਟੀਚਰਾਂ ਨੂੰ ਪੱਕੇ ਕਰਨ ਤੇ ਪੇ ਕਮਿਸ਼ਨ ਤੁਰੰਤ ਲਾਗੂ ਕਰਨ ਬਾਰੇ DPI ਸਾਹਿਬ, ਮੰਤਰੀ ਪੱਧਰ ਤੇ ਕਾਰਵਾਈ ਚੱਲ ਰਹੀ। ਪੇ ਕਮਿਸ਼ਨ ਨਾਲ ਸਹਿਮਤ ਹੁੰਦਿਆਂ ਪ੍ਰਪੋਜ਼ਲ ਸਰਕਾਰ ਨੂੰ ਭੇਜੀ ਜਾਵੇਗੀ। ਇਸ ਮਸਲੇ ਤੇ ਸੰਘਰਸ਼ਾਂ ਦਾ ਫੈਸਲਾ ਕੀਤਾ। ODL mode ਰਾਹੀਂ ਦੂਜੀਆਂ ਯੂਨੀਵਰਸਿਟੀਆਂ ਦੇ ਕੈਂਪਸ ਵਿੱਚ ਪ੍ਰੀਖਿਆਵਾਂ ਦੇਣ ਵਾਲੇ ਅਧਿਆਪਕਾਂ ਦੇ ਕੇਸ ਤਰੱਕੀ ਲਈ ਵਿਚਾਰਨ ਸੰਬੰਧੀ DPI ਸਾਹਿਬ ਵਿਚਾਰ ਅਧੀਨ ਹੈ। ਬਾਅਦ ਵਿੱਚ ਰੈਗੂਲਰ ਕੀਤੇ ODL mode ਵਾਲੇ ਅਧਿਆਪਕਾਂ ਦੇ ਬਕਾਏ ਤੇ ਸੀਨੀਅਰਤਾ ਤੇ ਕੰਮ ਚੱਲ ਰਿਹਾ ਹੈ। ਸਰਵਿਸ ਪ੍ਰੋਵਾਈਡਰ 1 ਅਪ੍ਰੈਲ 2011 ਨੂੰ ਰੈਗੂਲਰ ਤੋਂ ਸੀਨੀਅਰਤਾ ਦੇਣ ਦਾ ਕੇਸ ਫਾਈਲ ਬਣਾ ਕੇ ਦਿੱਤਾ ਗਿਆ ਕਿ ਕਮੀਆਂ ਸੰਬੰਧੀ ਵਿਸਤਾਰ ਚਰਚਾ ਤੋਂ ਬਾਅਦ ਫੈਸਲਾ ਹੋਇਆ ਕਿ ਮੋਰਚੇ ਵੱਲੋਂ ਦਿੱਤੇ ਸੁਝਾਵਾਂ ਨੂੰ ਧਿਆਨ ਵਿੱਚ ਰੱਖ ਕੇ ਫੈਸਲਾ ਕੀਤਾ ਜਾਵੇਗਾ। 1 ਲੱਖ ਤੱਕ ਦੇ ਮੈਡੀਕਲ ਬਿੱਲਾਂ ਦੇ ਅਧਿਕਾਰ ਹੇਠਲੇ ਪੱਧਰ ਤੇ ਦੇਣ ਸੰਬੰਧੀ ਕਾਰਵਾਈ ਕੀਤੀ ਜਾਵੇਗੀ। ਅਧਿਆਪਕਾਂ ਤੋਂ ਲਏ ਜਾਂਦੇ ਗੈਰ ਵਿੱਦਿਅਕ ਕੰਮ ਤੁਰੰਤ ਬੰਦ ਕੀਤੇ ਜਾਣ ਤੇ ਸਹਿਮਤ ਹੁੰਦਿਆਂ ਕਾਰਵਾਈ ਕਰਨ ਭਰੋਸਾ ਦਿੱਤਾ। ਛੁੱਟੀਆਂ ਵਿੱਚ ਚੋਣ ਡਿਊਟੀਆਂ ਤੇ ਹੋਰ ਕੰਮਾਂ ਬਦਲੇ CSR ਦੇ ਨਿਯਮਾਂ ਤਹਿਤ ਕਮਾਈ ਛੁੱਟੀ ਦਿੱਤੇ ਜਾਣ ਦੀ ਮੰਗ ਕੀਤੀ ਗਈ। ਸਿੱਖਿਆ ਨੀਤੀ 2020 ਨੂੰ ਰੱਦ ਕਰਕੇ ਪੰਜਾਬ ਦੀ ਆਪਣੀ ਨੀਤੀ ਬਣਾਉਣ ਦੀ ਮੰਗ ਕੀਤੀ ਗਈ ਤੇ ਮੰਤਰੀ ਜੀ ਦੀ ਮੀਟਿੰਗ ਵਿੱਚ ਸਹਿਮਤੀ ਬਣਨ ਤੋਂ ਬਾਅਦ ਕਾਰਵਾਈ ਨਾ ਹੋਣ ਤੇ ਚਿੰਤਾ ਪ੍ਰਗਟ ਕੀਤੀ ਗਈ। DPI ਲਿਖਤੀ ਮੰਤਰੀ ਸਾਹਿਬ ਨੂੰ ਭੇਜ ਕੇ ਕਾਰਵਾਈ ਕਰਵਾਈ ਜਾਵੇਗੀ। ਵਿੱਤੀ ਮੰਗਾਂ ਸੰਬੰਧੀ ਵੱਖਰਾ ਨੋਟ ਦਿੱਤਾ ਗਿਆ ਜੋ ਕਿ ਇਨ ਬਿਨ ਰੂਪ ਵਿੱਚ ਸਰਕਾਰ ਨੂੰ ਭੇਜਣ ਦਾ ਫੈਸਲਾ ਹੋਇਆ।
4161 ਅਧਿਆਪਕਾਂ 9 ਮਈ ਤੋਂ 30 ਜੂਨ ਤੱਕ ਦੀ ਰਹਿੰਦੀ ਤਨਖਾਹ ਜਲਦੀ ਜਾਰੀ ਕਰਨ DPI ਨੇ ਆਖਿਆ। 8886 ਅਧਿਆਪਕਾਂ ਮਰਦ ਦੀਆਂ ਛੁੱਟੀਆਂ ਸਬੰਧੀ DPI ਜੀ ਨੇ ਮੈਡਮ ਨੂੰ ਨੋਟ ਕਰਵਾ ਦਿੱਤਾ, ਜਲਦ ਹੱਲ ਕਰਨ ਦਾ ਭਰੋਸਾ ਦਿੱਤਾ। ਪ੍ਰਾਇਮਰੀ ਤੋਂ ਸੈਕੰਡਰੀ ਖੇਡਾਂ ਗਰਮੀ ਕਾਰਨ ਅੱਗੇ ਕਰਨ ਲਈ ਸਹਾਇਕ ਡਾਇਰੈਕਟਰ ਸਪੋਰਟਸ ਨਾਲ ਗੱਲ ਕਰ ਹੱਲ ਕੱਢਣ ਦੀ ਗੱਲ ਆਖੀ। ਸਿਵਲ ਵਰਕਸ ਦੀਆਂ ਗਰਾਂਟਾਂ ਜਲਦ ਵਾਪਿਸ ਜਾਰੀ ਕਰਨ ਦਾ ਭਰੋਸਾ ਦਿੱਤਾ। ਵਿਧਵਾ ਔਰਤਾਂ ਨੂੰ ਕਲਰਕ ਦੀ ਭਰਤੀ ਸਬੰਧੀ ਜੋ ਵਿਧਵਾ ਔਰਤਾਂ ਟਾਈਪ ਟੈਸਟ ਦੀ ਛੋਟ ਦੇ ਪੱਤਰ ਤੋਂ ਪਹਿਲਾਂ ਭਰਤੀ ਹੋਈਆਂ, ਉਹਨਾਂ ਨੂੰ ਟੈਸਟ ਤੋਂ ਛੋਟ ਦੇਣ ਸਬੰਧੀ DPI ਜੀ ਨੇ ਸਰਕਾਰ ਨਾਲ ਗੱਲ ਕਰ ਮਸਲਾ ਹੱਲ ਕਰਨ ਦੀ ਗੱਲ ਆਖੀ। ਇਸ ਸਮੇਂ ਮੀਟਿੰਗ ਵਿੱਚ ਮੌਜੂਦ ਸਾਥੀ ਗੁਰਬਿੰਦਰ ਸਿੰਘ ਸਸਕੌਰ, ਪ੍ਰਿਨ ਅਮਨਦੀਪ ਸ਼ਰਮਾ, ਅਜੀਤਪਾਲ ਸਿੰਘ ਜੱਸੋਵਾਲ, ਨਰਿੰਦਰ ਸਿੰਘ ਧੂਲਕੋਟ, ਸੁਰਜੀਤ ਮੋਹਾਲੀ, ਬਲਵਿੰਦਰ ਭੁੱਟੋ, ਗਣੇਸ਼ ਭਗਤ, ਮਨਪ੍ਰੀਤ ਸਿੰਘ, ਨਿਰੰਜਨਜੋਤ ਸਿੰਘ, ਪਰਮਿੰਦਰ ਭਾਰਤੀ, ਜਗਮੋਹਨ ਚੌਤਾ, ND Tiwari, Sulakhan Singh, Nirmaljot Singh, Rachpal Singh, Lachhman Singh Nabipur, Krishan Singh, Sucha Singh Chahal, Gurjeet Singh Mohali, Ranjit Singh Rababi, Gurek Singh ਆਦਿ ਸੂਬਾਈ ਆਗੂ ਹਾਜ਼ਰ ਸਨ।